ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅੱਜ ਖੁਸ਼ੀਆਂ ਵਾਲਾ ਸਮਾਂ ਹੈ ਜੋ ਹਜ਼ੂਰ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜੁੜ ਬੈਠੇ ਹਾਂ। ਅੱਜ ਦੇ ਦਿਹਾੜੇ ਦੀਆਂ 19 ਕਤਕ ਦੀਆਂ ਹਜ਼ੂਰ ਸ਼ਹਿਨਸ਼ਾਹ ਨੂੰ, ਹਜ਼ੂਰ ਸ਼ਹਿਨਸ਼ਾਹ ਦੇ ਭਗਤਾਂ ਨੂੰ ਕੋਟਨ ਕੋਟ ਵਾਰ ਵਧਾਈਆਂ, ਜੋ ਪਰਮਾਤਮਾ ਨੇ ਕਿਰਪਾ ਕਰਕੇ ਇਹ ਮਾਤ ਲੋਕ ਤੇ ਸੱਚਖੰਡ ਬਣਾਇਆ ਹੈ। ਇਸ ਦੀਆਂ ਪੇਸ਼ੀਨ ਗੋਈਆਂ ਪਹਿਲਾਂ ਗੁਰੂਆਂ ਅਵਤਾਰਾਂ ਦੇ ਨਾਲ ਪਰਮਾਤਮਾ ਨੇ ਸਾਰੀਆਂ ਖੇਡਾਂ ਖੇਡੀਆਂ ਕਿ ਮੈਂ ਮਾਤ ਲੋਕ ਤੇ ਸੱਚਖੰਡ ਬਣਾਵਾਂਗਾ, ਜਿਸ ਵੇਲੇ ਮੈਂ ਮਾਤ ਲੋਕ ਤੇ ਪ੍ਰਗਟ ਹੋਇਆ। ਇਹ ਜੋ 19 ਕਤਕ ਦਾ ਦਿਹਾੜਾ ਹੈ, 19 ਕਤਕ ਨੂੰ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਬਦ ਸ਼ਹੀਦ ਵੀਰ ਜਗਦੀਸ਼ ਸਿੰਘ, ਉਹਨਾਂ ਦਾ ਵੀ ਮਾਤ ਲੋਕ ਤੋਂ ਜਾਣਾ, ਹਜ਼ੂਰ ਸ਼ਹਿਨਸ਼ਾਹ ਨੇ ਆਪ ਸ਼ਹਾਦਤ ਲੈ ਕੇ ਇਹ ਸਾਰਾ ਵਿਹਾਰ ਕੀਤਾ। ਸਾਡੇ ਸਤਿਕਾਰਯੋਗ ਮਾਤਾ ਜੀ, ਮਾਤਾ ਰਣਜੀਤ ਕੌਰ, ਉਹਨਾਂ ਦਾ ਵੀ ਸੱਚਖੰਡ ਜਾਣਾ, ਉਹ ਵੀ 19 ਕਤਕ ਦਾ ਦਿਹਾੜਾ ਸੀ। ਜੋ ਪਰਮਾਤਮਾ ਨੇ ਕਿਰਪਾ ਕੀਤੀ ਕਿ ਅੱਜ ਦੇ ਦਿਨ ਨੂੰ ਮਾਣ ਬਖਸ਼ਿਆ। 36 ਯੁੱਗਾਂ ਦੀ ਗੱਲ ਚੱਲ ਰਹੀ ਸੀ ਕਿ ਜਿਸ ਵੇਲੇ ਭਗਤ ਨਾਮਦੇਵ ਦੇ ਨਾਲ ਸਾਰਾ ਵਿਹਾਰ ਅਕਾਲ ਪੁਰਖ ਨੇ ਕੀਤਾ ਕਿ ਨਾਮਦੇਵ ਦੇ ਕੋਲ ਬਾਲ ਅਵਸਥਾ ਵਿੱਚ ਜਾ ਕੇ ਅਕਾਲ ਪੁਰਖ ਨੇ ਖੇਡ ਖੇਡੀ। ਉਸ ਵੇਲੇ ਕਿਹੜੀ ਉਮਰ ਸੀ ਦਿਖਾਈ ਉਹਨੂੰ? ਦੋਧੀ ਦੰਦੀ। ਦੋਧੀ ਦੰਦੀ ਕਿਹਾ ਜਾਂਦਾ ਕਿ 2 ਤੋਂ 3 ਸਾਲ ਦੀ ਉਮਰ। ਉਸ ਵੇਲੇ ਭਗਤ ਨਾਮਦੇਵ ਦੇ ਕੋਲੋਂ ਦੁੱਧ ਦਾ ਪਿਆਲਾ ਪੀਤਾ ਤੇ ਉਹਦੇ ਨਾਲ ਇਕਰਾਰ ਕੀਤਾ ਕਿ ਮੈਂ ਤੇਰੇ ਇਸ ਦੁੱਧ ਦਾ ਮੁੱਲ ਜ਼ਰੂਰ ਪਾਊਂਗਾ। ਜਿਸ ਵੇਲੇ ਰਾਤ ਉਹਦੇ ਕੋਲ ਅਕਾਲ ਪੁਰਖ ਰਿਹਾ, ਪਹਿਲਾਂ ਵਲਛਲ ਖੇਡਦਾ ਰਿਹਾ ਸੰਸਾਰ ਨਾਲ, ਕਿਸੇ ਨੂੰ ਸੋਝੀ ਨਹੀਂ ਆਉਣ ਦਿੱਤੀ। ਇਹ ਅਸੀਂ ਬਹੁਤ ਭਾਗਾਂ ਵਾਲੇ ਹਾਂ ਜਿਨ੍ਹਾਂ ਨੇ ਸਾਖਿਆਤ ਇਹ ਸਾਰਾ ਕੁਝ ਦੇਖਿਆ ਹੈ। ਜਿਸ ਵੇਲੇ ਉਹਨੇ ਮੰਗ ਮੰਗੀ ਕਿ ਗਰੀਬੀ ਬਹੁਤ ਹੈ, ਅਕਾਲ ਪੁਰਖ ਨੇ ਕਿਰਪਾ ਕੀਤੀ ਕਿ ਭਗਤ ਨਾਮਦੇਵ ਸੌਂ ਗਿਆ ਤੇ ਪਰਮੇਸ਼ਰ ਨੇ 72 ਵਾਰ 72 ਰੂਪਾਂ ਵਿੱਚ ਉਸੇ ਇੱਕੇ ਰਾਤ ਵਿੱਚ ਭਗਤ ਨਾਮਦੇਵ ਨੂੰ ਦਰਸ਼ਨ ਦਿੱਤੇ। ਜਿਸ ਵੇਲੇ ਉਹਦੀ ਅੱਖ ਖੁੱਲੀ ਤੇ ਉਸ ਵੇਲੇ ਨੂੰ ਉਹਦੀ ਜਿਹੜੀ ਛਪਰੀ ਸੀ ਉਹ ਬਣ ਕੇ ਤਿਆਰ ਹੋ ਗਈ। ਉਹ ਇੰਨਾ ਜ਼ਿਆਦਾ ਖੁਸ਼ ਹੋਇਆ ਤੇ ਹਾੜਾ ਕੱਢਿਆ ਕਿ ਮੈਨੂੰ ਵੀ ਭੁਲੇਖਾ ਰਿਹਾ ਕਿ ਮੈਂ ਤੇ ਬਾਲ ਸਮਝਦਾ ਰਿਹਾ, ਪਰਮਾਤਮਾ ਤੂੰ ਕਿਰਪਾ ਕਰ, ਮੈਨੂੰ ਦੱਸ ਇਹ ਛਪਰੀ ਬਣਾਈ ਕਿਵੇਂ ਹੈ।
ਉਹਨੇ ਸਾਰਾ ਵਿਹਾਰ ਦੱਸਿਆ ਕਿ ਮੈਂ ਗੁਰੂਆਂ ਅਵਤਾਰਾਂ ਨੂੰ ਵੀ ਆਪਣਾ ਭੇਤ ਨਹੀਂ ਦਿੰਦਾ, ਪਰ ਮੈਂ ਤੈਨੂੰ ਦੱਸ ਦੇਣਾ ਹਾਂ ਕਿ ਇਹ ਛਪਰੀ ਬਣਾਉਣੀ ਤੇ ਮੇਰੇ ਵਾਸਤੇ ਇੱਕ ਨਿੱਕੀ ਜਿਹੀ ਖੇਡ ਹੈ। ਮੈਂ ਆਪ ਹੀ ਮਿਸਤਰੀ ਬਣਿਆ, ਆਪ ਹੀ ਮੈਂ ਸਾਰਾ ਕੁਝ ਬਣਿਆ ਹਾਂ, ਮੈਂ ਕਿਸੇ ਮਜ਼ਦੂਰ ਨੂੰ ਨਾਲ ਨਹੀਂ ਲਾਇਆ, ਮੈਂ ਮਿਹਰ ਦੀ ਨਿਗਾਹ ਨਾਲ ਹੀ ਇਹ ਸਾਰਾ ਕੁਝ ਕੀਤਾ ਹੈ। ਉਹਨੇ ਕਿਹਾ, ਪ੍ਰਮਾਤਮਾ, ਭਗਤ ਤੇਰੇ ਕਿਵੇਂ ਤੈਨੂੰ ਪਛਾਣਨਗੇ ਜੇ ਇਹਨਾਂ ਪਰਦਾ ਰੱਖ ਛੱਡਿਆ? ਮੈਨੂੰ ਕੋਈ ਸੱਚੀ ਗੱਲ ਦੱਸ। ਉਸ ਵੇਲੇ ਭਗਤ ਨਾਮਦੇਵ ਦੇ ਨਾਲ ਜਿਹੜਾ ਹੁਣ ਮਾਤਲੋਕ ਤੇ ਮਹਾਰਾਜ ਨੇ 19 ਕਤਕ ਨੂੰ ਵਿਹਾਰ ਕੀਤਾ, ਇਹ ਸਾਰਾ ਇਕਰਾਰ ਭਗਤ ਨਾਮਦੇਵ ਦੇ ਨਾਲ ਉਸ ਵੇਲੇ ਕੀਤਾ। ਕੀ ਕਿਹਾ ਕਿ 36 ਜੁਗਾਂ ਦਾ ਲੈਣਾ ਦੇਣਾ ਦੇਵਾਂਗਾ, 36 ਰਾਗਾਂ ਦੀ ਪੁਕਾਰ ਮੈਂ ਉਸ ਵੇਲੇ ਪੂਰੀ ਕਰਾਂਗਾ, ਜਿਹੜਾ ਮੈਂ ਸੱਚਖੰਡ ਚੋਂ ਬੂਟਾ ਪੁੱਟ ਕੇ ਮਾਤ ਲੋਕ ਤੇ ਲਾ ਕੇ ਸੱਚਖੰਡ ਬਣਾਵਾਂਗਾ, ਉਹ ਵੀ 36 ਦਿਨਾਂ 'ਚ ਹੀ ਤਿਆਰ ਕਰਾਂਗਾ। ਇਹ ਸਾਰੀ ਕਿਰਪਾ ਪ੍ਰਮਾਤਮਾ ਨੇ ਆਪ ਕੀਤੀ ਹੈ, ਕਿਸੇ ਕੋਲੋਂ ਕੋਈ ਸਲਾਹ ਨਹੀਂ ਲੈਂਦਾ। ਪਹਿਲਾਂ ਸ਼ਹਾਦਤ ਲਈ ਵੀਰ ਮਨਜੀਤ ਸਿੰਘ ਦੀ, ਉਸ ਦੀ 8 ਸਾਲ ਰਾਖ ਤੇ ਖਾਕ ਸਾਂਭ ਕੇ ਰੱਖ ਛੱਡੀ। 7 ਸਾਲ ਪਹਿਲਾਂ ਵੀਰ ਜਗਦੀਸ਼ ਦੀ ਸ਼ਹਾਦਤ ਲਈ 19 ਕਤਕ ਨੂੰ ਉਹ ਵੀ ਹੁਕਮ ਦੇ ਦਿੱਤਾ ਕਿ ਇਸ ਰਾਖ ਖਾਕ ਨੂੰ ਸਾਂਭ ਕੇ ਰੱਖਣਾ। ਅੱਜ ਦੇ ਦਿਹਾੜੇ ਨੂੰ ਮਾਣ ਦੇ ਦਿੱਤਾ ਕਿ ਉਹਨਾਂ ਦੇ ਵਿੱਚੋਂ ਇਹ ਸਾਰਾ ਵਿਹਾਰ ਨੀਹਾਂ ਵਿੱਚ ਪਾ ਕੇ, ਜਿਹੜਾ 7 ਸਾਲ ਪਹਿਲਾਂ 1 ਰੁਪਈਆ ਪਾਲ ਸਿੰਘ ਲੱਲੀਆਂ ਵਾਲੇ ਨੂੰ ਦਿੱਤਾ ਸੀ ਕਿ ਇਹਨੂੰ ਸਾਂਭ ਕੇ ਰੱਖੀਂ, ਤੈਨੂੰ ਦੱਸਾਂਗੇ ਕਦੋਂ ਚਾਹੀਦਾ ਹੈ। ਇੱਕ ਕੋਰੇ ਕਾਗਜ਼ ਉੱਤੇ ਹਜੂਰ ਸ਼ਹਿਨਸ਼ਾਹ ਜੀ ਨੇ ਆਪਣੇ ਮਸਤਕ ਵਿੱਚੋਂ ਖੂਨ ਕੱਢ ਕੇ ਉਸ ਕਾਗਜ਼ ਉੱਪਰ ਲਾ ਕੇ ਇਹ ਸਾਰਾ ਵਿਹਾਰ ਕੀਤਾ। ਦੱਖਣ ਦੀ ਬਾਹੀ ਤੇ ਪਹਿਲਾਂ ਪਹਿਲੀ ਨੀਂਹ ਇੱਟ ਰੱਖੀ। 17, 72, 74 ਦਾ 5 5 4 ਦੀ ਧਾਰ ਤੇ ਜਿਹੜਾ ਸਾਰਾ ਵਿਹਾਰ ਕੀਤਾ। ਇਹ ਜੋ ਸੱਤਰ ਸੀ ਸਰਸਾ ਦੇ ਵਿੱਚ ਸਾਹਿਬ ਦਸ਼ਮੇਸ਼ ਪਿਤਾ ਦੇ ਨਾਲ ਜਿਨ੍ਹਾਂ ਦਾ ਵਿਹਾਰ ਹੋਇਆ, 72 ਦਾ ਵੇਰਵਾ, ਜਿਹੜੇ 72 ਰੂਪ ਪਰਮਾਤਮਾ ਨੇ ਦਰਸ਼ਨ ਦਿੱਤੇ ਸੀ ਨਾਮਦੇਵ ਨੂੰ, ਉਹਨਾਂ ਦੇ ਕਾਰਨ ਭਗਤਾਂ ਨੂੰ ਮਾਣ ਦਿੱਤਾ। 74 ਦਾ ਵੇਰਵਾ ਲਿਆਂਦਾ, ਜੋ ਨੌ ਦਵਾਰ ਦਰਬਾਰ ਬਣਿਆ ਹੈ ਵੀਰ ਜਗਦੀਸ਼ ਦੇ ਨਾਂ ਤੇ, ਉਹਦੀਆਂ ਚੌਵਾਂ ਨੁੱਕਰਾਂ ਤੇ ਪਹਿਲਾਂ ਇੱਟਾਂ ਲਗਵਾਈਆਂ ਗਈਆਂ। ਜਿਸ ਵੇਲੇ ਮਾਣ ਦਿੱਤਾ ਤੇ ਹੁਕਮ ਦੇ ਦਿੱਤਾ ਕਿ 70 ਸਿੱਖ ਹੋ ਤਿਆਰ, 70 ਇੱਟਾਂ ਦਿਓ ਉਖਾੜ।
ਸੰਸਾਰ ਦੀ ਜੜ੍ਹ ਉਖੜਾ ਕੇ ਰੱਖ ਦਿੱਤੀ ਕਿ ਕਿਸੇ ਨੂੰ ਸੋਝੀ ਨਹੀਂ ਆਏਗੀ ਕਿ ਇਹ ਕੀ ਵਿਹਾਰ ਹੈ। ਜਿਸ ਵੇਲੇ ਇਹ 36 ਦਿਨਾਂ ਵਿੱਚ ਹਰ ਭਗਤ ਦਵਾਰ ਬਣ ਕੇ ਤਿਆਰ ਹੋ ਗਿਆ, 19 ਕੱਤਕ ਨੂੰ ਇਹਦੀ ਨੀਂਹ ਰੱਖੀ ਗਈ, 24 ਮੱਘਰ ਨੂੰ ਇਹ ਪੂਰਾ ਤਿਆਰ ਹੋ ਗਿਆ। 26 ਪੋਹ ਨੂੰ ਇਹਦਾ ਉਦਘਾਟਨ ਕੀਤਾ ਗਿਆ। ਜਿਹੜੀਆਂ 70 ਇੱਟਾਂ ਉਖੜਾਈਆਂ ਗਈਆਂ, ਜਿਹੜੀਆਂ ਉੱਪਰ ਪਹਿਲਾਂ ਲਗਵਾਈਆਂ ਸੀ, ਮਿਸਤਰੀ ਭਜਨ ਸਿੰਘ ਨੂੰ ਹੁਕਮ ਦੇ ਦਿੱਤਾ ਕਿ ਤੂੰ ਅੱਗੇ ਇੱਟਾਂ ਫੜਨੀਆਂ ਹਨ। ਉਹ 70 ਸਿੱਖ ਸੀ ਜਿਹੜੇ ਸਰਸਾ ਵਾਲੇ, ਉਹਨਾਂ ਇੱਕ ਇੱਕ ਇੱਟ ਉਖੇੜ ਕੇ ਉੱਪਰ ਚੜ੍ਹਾਈ। ਹੁਕਮ ਦੇ ਦਿੱਤਾ ਕਿ ਇੱਕ ਇੱਟ ਜਿਹੜੀ ਮਗਰਲੀ ਹੈ ਉਹ ਥੱਲੇ ਰੇੜ੍ਹ ਦੇਣੀ। ਉਹ ਬੇਪਰਵਾਹ ਸੀ, ਕਿਸੇ ਨੂੰ ਕੀ ਪਤਾ ਸੀ ਕਿ ਇਹ ਕੀ ਵਿਹਾਰ ਹੈ। ਉਹ ਜਿਹੜੀ 70ਵੀਂ ਇੱਟ ਸੀ, ਉਹ ਜਿਸ ਵੇਲੇ ਥੱਲੇ ਰੇੜ੍ਹ ਦਿੱਤੀ, ਉਹ ਇੱਟ ਲੱਗੀ ਜਿਹੜਾ ਦਰਵਾਜ਼ੇ ਤੋਂ ਸਿੱਧਾ ਸੱਚਖੰਡ ਨੂੰ ਰਸਤਾ ਆਉਂਦਾ ਹੈ, ਇਹਦੇ ਵਿੱਚੋਂ ਇੱਟ ਲੱਗੀ ਜਿਹੜੀ ਉੱਪਰੋਂ ਇੱਕ ਥੱਲੇ ਗੇਰੀ ਗਈ। ਹੁਕਮ ਦੇ ਦਿੱਤਾ ਕਿ ਜਿਹੜੇ ਸਿੱਖ ਨਹੀਂ ਪਹੁੰਚ ਸਕੇ, ਉਹ 70 70 ਇੱਟਾਂ ਲੈ ਕੇ ਦਾਜ ਪ੍ਰਭੂ ਨੂੰ ਦੇਣਗੇ। ਉਹ ਇੱਟਾਂ ਸਾਰੀਆਂ, ਜਿਹੜਾ ਥੱਲੇ ਇੱਟਾਂ ਦਾ ਪਹਿਲਾਂ ਫਰਸ਼ ਲੱਗਾ ਸੀ, ਹੁਣ ਵੀ ਉਹ ਥੱਲੇ ਹੀ ਹੈ। ਉਹ ਹਰ ਸੰਗਤ ਨੇ ਪ੍ਰਭੂ ਨੂੰ ਦਾਜ ਦਿੱਤਾ। ਮਾਣ ਦੇਣ ਵਾਲਾ ਕੌਣ ਸੀ? ਪਰਮਾਤਮਾ ਸੀ। ਮੈਂ ਮਾਫੀ ਮੰਗਦਾ ਹਾਂ, ਕਈ ਵੀਰ ਕਹਿੰਦੇ ਕਿ ਇਹ ਬੁਲਾਰਿਆਂ ਤੇ ਬੋਲਦਾ ਹੈ। ਮੈਂ ਬੁਲਾਰਿਆਂ ਤੇ ਨਹੀਂ ਬੋਲਦਾ, ਮੈਂ ਪਰਮਾਤਮਾ ਤੇ ਬੋਲਦਾ ਹਾਂ। ਪਰਮਾਤਮਾ ਨੇ ਕਿਹਾ ਸੀ, ਨਾਮਦੇਵ, ਉਹ ਕਲਯੁਗ ਦੇ ਅੰਤਮ ਮੈਂ ਜਾਮਾ ਧਾਰ ਕੇ ਆਊਂਗਾ। ਇਹ ਕਹਿੰਦੇ ਜਨਮ ਮਰਨ ਚ ਨਹੀਂ ਆਉਂਦਾ। ਉਹਨੇ ਕਿਹਾ, ਫੇਰ ਮੈਂ 36 ਦਿਨਾਂ ਚ ਮਾਤ ਲੋਕ ਤੇ ਸੱਚਖੰਡ ਬਣਾ ਕੇ ਤਿਆਰ ਕਰ ਦੂੰਗਾ, ਜਿੱਥੇ ਗੁਰੂ ਅਵਤਾਰ ਪੀਰ ਪੈਗੰਬਰ ਵੀ ਆਉਣਗੇ। ਵੀਰ ਜੀ ਨੇ ਦੱਸਿਆ ਸੀ ਜੰਮੂ ਕਿ ਸਿੰਘਾਸਨ ਦੇ ਅੱਗੋਂ ਜਗ੍ਹਾ ਖਾਲੀ ਛਡਾਈ ਗਈ ਸੀ ਕਿ ਅੱਜ ਇੱਥੇ ਗੁਰੂ ਅਵਤਾਰ ਪੈਗੰਬਰ ਆਣ ਕੇ ਬੈਠਣੇ। ਇਹ ਪ੍ਰਮਾਤਮਾ ਨੇ ਹੁਕਮ ਦਿੱਤਾ ਸੀ। ਇਹ ਸਾਰਿਆਂ ਦੇ ਸਾਹਮਣੇ ਦੇਖਣ ਨੂੰ ਮਿਲਦਾ ਰਿਹਾ। ਟਾਈਮ ਤੇ ਸ਼ਾਇਦ ਮੇਰਾ ਹੋ ਗਿਆ। ਇਹ ਜਿਸ ਵੇਲੇ ਛੱਪਰੀ ਉਹਦੀ ਬੱਧੀ ਪ੍ਰਮਾਤਮਾ ਨੇ, ਦਿਨ ਚੜ੍ਹਦੇ ਨੂੰ ਉਹ ਖੁਸ਼ ਹੋ ਗਿਆ। ਉਹਨੇ ਮੰਗ ਮੰਗੀ, ਅਗਲੀ ਗੱਲ ਕਿਵੇਂ ਕਰੇਗਾ? ਤੇਰੀ ਛੱਪਰ ਜਗਤ ਨਿਸ਼ਾਨੇ, ਇੱਕੋ ਇੱਕ ਵਿਖਾਈਆ। ਦਰ ਦਰ ਘਰ ਘਰ ਗਾਉਂਦੇ ਗਾਣੇ, ਪ੍ਰਭ ਨਾਮੇ ਦਿੱਤੀ ਵਡਿਆਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹੀਆ। ਓ ਕਲਯੁਗ ਅੰਤਮ ਜਾਮਾ ਪਾ। ਮੈਂ ਅਜੇ ਥੋੜ੍ਹੀ ਲੈਣ ਡਿਆ, ਨਹੀਂ ਤੇ ਪੂਰੀ ਹਿਸਟਰੀ ਇਹਦੇ ਵਿੱਚ ਪ੍ਰਮਾਤਮਾ ਨੇ ਲਿਖੀ ਹੈ। ਕੀ ਕਿਹਾ ਨਾਮੇ ਨੂੰ, ਭਗਤ ਨਾਮਦੇਵ ਨੂੰ ਕੀ ਕਿਹਾ? ਕਲਯੁਗ ਅੰਤਮ ਜਾਮਾ ਪਾ, ਜਨ ਭਗਤਾਂ ਸੇਵ ਕਮਾਈਆ, 72 ਰੂਪ ਲਏ ਵਟਾ। ਜਿਹੜੇ ਤੈਨੂੰ ਮੈਂ ਦਰਸ਼ਨ ਦਿੱਤੇ ਰਾਤ, 72 ਰੂਪ ਲਏ ਵਟਾ, 72 ਨਾੜੀ ਕਰ ਰੁਸ਼ਨਾਈਆ, 36 ਜੁਗ ਦਾ ਲੈਣਾ ਦੇ ਚੁਕਾ, 36 ਰਾਗ ਭੇਵ ਨਾ ਆਈਆ, ਛੇ ਤੀਸ ਪੰਧ ਮੁਕਾ, ਏਕਾ ਅੱਖਰ ਕਰੇ ਪੜ੍ਹਾਈਆ। ਤੇਰਾ ਮੰਦਰ ਦਿੱਤਾ ਆਪ ਸੁਹਾ, ਰੈਣ ਨਜ਼ਰ ਕਿਸੇ ਨਾ ਆਈਆ। ਕਲਯੁਗ ਖੇਲ ਕਰੇ ਬੇਪਰਵਾਹ, ਬਣ ਸੇਵਕ ਸੇਵ ਕਮਾਈਆ। ਜਨ ਭਗਤ ਦਵਾਰਾ ਦੇ ਬਣਾ, ਲੋਕ ਮਾਤ ਦੇ ਵਡਿਆਈਆ। ਮੈਂ ਥੋੜ੍ਹਾ ਜਿਹਾ ਹੋਰ ਅੱਗੇ ਚਲਿਆ ਜਾਵਾਂ। ਨਾਮਾ ਕਹੇ ਸੁਣ ਹਰ ਭਗਵਾਨ, ਤੇਰੇ ਅੱਗੇ ਝੋਲੀ ਡਾਹੀਆ, ਓ ਕਿਰਪਾ ਕਰ ਦੇਣਾ ਦਾਨ, ਮੈਂ ਇੱਕੋ ਮੰਗ ਮੰਗਾਈਆ। ਉਹਨੇ ਮੰਗ ਕਿਹੜੀ ਮੰਗੀ? ਕਲਯੁਗ ਤੇਰਾ ਅੰਤਮ ਵੇਖਾਂ, ਨਾਮਾ ਕਹੇ ਸੁਣ ਭਗਵਾਨ, ਤੇਰੇ ਅੱਗੇ ਝੋਲੀ ਡਾਹੀਆ, ਕਰ ਕਿਰਪਾ ਦੇਣਾ ਦਾਨ, ਮੈਂ ਇੱਕੋ ਮੰਗ ਮੰਗਾਈਆ। ਕਲਯੁਗ ਤੇਰਾ ਅੰਤਮ ਵੇਖਾਂ ਆਣ, ਤੇਰੇ ਨਾਲ ਹੋਵੇ ਕੜਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਖਾਲੀ ਝੋਲੀ ਦੇ ਭਰਾਈਆ। ਦੇ ਵਰ ਮੇਰੇ ਕਰਤਾਰ, ਤੇਰੇ ਅੱਗੇ ਵਾਸਤਾ ਪਾਈਆ, ਤੂੰ ਭਗਤਾਂ ਮੀਤ ਮੁਰਾਰ, ਵਿਛੜ ਕਦੇ ਨਾ ਜਾਈਆ। ਰਾਤੀਂ ਸੁੱਤਿਆਂ ਮੇਰੀ ਛੰਨ ਕੀਤੀ ਤਿਆਰ, ਸੇਵਾ ਕਰਦਾ ਨਜ਼ਰ ਨਾ ਆਈਆ। ਮੈਂ ਵੇਖਾਂ ਕਲਯੁਗ ਅੰਤਮ ਵਾਰ, ਕਵਣ ਬਿਧ ਭਗਤਾਂ ਹੋਵੇਂ ਸੁਹਾਈਆ। 72 ਰੂਪ ਕਿਵੇਂ ਧਰੇ ਵਿੱਚ ਸੰਸਾਰ। ਅਸੀਂ ਤੇ ਜਾਇਦਾਦਾਂ ਮੰਗਦੇ ਹਾਂ। 18 ਭਗਤਾਂ ਨੇ ਮੰਗ ਹੀ ਇਹੋ ਮੰਗੀ, ਪ੍ਰਮਾਤਮਾ ਆਪਣੇ ਸਾਖਿਆਤ ਹੋਣ ਦੀ ਸਾਨੂੰ ਗੱਲ ਦੱਸ ਕਿ ਉਹ ਕਿਵੇਂ ਹੋਣਾ ਹੈ। ਅਸੀਂ ਹੋਰ ਤੇ ਕਿੰਤੂ ਪਰੰਤੂ ਅੱਜ ਕਰਦੇ ਹਾਂ।
ਸਤੀ ਜੁਗ ਦਾ ਲਹਿਣਾ ਦੇਵੇ, ਦੇਵੇਂ ਕਿਵੇਂ ਉਤਾਰ। ਸਤੀ ਰਾਗ ਮੋਹ ਤੜਾਈਆ, ਕਵਣ ਛੋਹੇ ਬੰਕ ਦਵਾਰ, ਗ੍ਰਹਿ ਮੰਦਰ ਮਿਲੇ ਵਡਿਆਈਆ। ਸੇਵਾ ਕਰੇ ਆਪ ਨਿਰੰਕਾਰ, ਬਣ ਬਣ ਸੇਵਕ ਸੇਵ ਕਮਾਈਆ। 72 ਨਾੜੀ ਪਾਰ ਕਿਨਾਰ, 36 ਜੁਗ ਦਾ ਪੰਧ ਮੁਕਾਈਆ। ਉਹ 36 ਦਿਵਸ ਵਿੱਚ ਸੰਸਾਰ। ਤਾਂ ਇਸ ਨੂੰ ਮਾਣ ਮਿਲਿਆ ਹੈ 36 ਦਿਨਾਂ ਵਿੱਚ। 36 ਦਿਵਸ ਵਿੱਚ ਸੰਸਾਰ, ਬਣ ਮਹਾਸਾਰਥੀ ਸੇਵ ਕਮਾਈਆ। ਮੈਂ ਇੱਥੇ ਹੀ ਮਾਫੀ ਮੰਗ ਲਾਂ ਕਿ ਟਾਈਮ ਬਹੁਤ ਹੋ ਗਿਆ। ਅੱਗੇ ਕੀ ਪ੍ਰਮਾਤਮਾ ਨੇ ਕਿਹਾ ਸੀ? ਸੱਚਖੰਡ ਦਾ ਬੂਟਾ ਪੁੱਟ, ਲੋਕ ਮਾਤ ਲਾਵੇ। ਸੱਚਖੰਡ ਦਾ ਬੂਟਾ ਲੋਕ ਮਾਤ ਲਾਏ ਪੁੱਟ, ਆਪਣੀ ਹੱਥੀਂ ਸੇਵ ਕਮਾਈਆ। ਪੰਜ ਤੱਤ ਕਾਇਆ ਵਿੱਚੋਂ ਮਾਰ ਕੇ ਫੇਰ ਜਾਏ ਉੱਠ। ਨਿਰਗੁਣ ਸਰਗੁਣ ਵੇਸ ਵਟਾਈਆ, ਕਰ ਕਿਰਪਾ ਜਾਵੇ ਤੁੱਠ। ਰੂਪ ਅਨੂਪ ਆਪ ਅਖਵਾਈਆ, ਉਹ ਬਾਹਰੋਂ ਦਿਸੇ ਪੰਜ ਤੱਤ ਕਾਇਆ ਬੁੱਤ। ਜਿਹਦੇ ਉੱਤੋਂ ਸਾਨੂੰ ਭੁਲੇਖਾ ਪੈਂਦਾ ਹੈ। ਤਾਂ ਹੀ ਸਵਰਨ ਸਿੰਘ ਨੇ ਇੱਕ ਮੰਗ ਰੱਖ ਦਿੱਤੀ ਸੀ ਕਿ ਜਿਹੜੀ ਸੁਰਾਹੀ ਇਹਨਾਂ ਨੂੰ ਪਿਆਈ ਹੈ, ਉਹ ਸਾਨੂੰ ਵੀ ਪਿਆਓ, ਨਹੀਂ ਤੇ ਦਾਅਵਾ ਠੋਕ ਦੇਵਾਂਗੇ। ਪਰਮਾਤਮਾ ਨੇ ਉੱਥੇ ਤਾਂ ਫਿਰ ਕਿਹਾ ਸੀ, ਬੱਚੂ, ਤੈਨੂੰ ਬੁੱਧੀ ਦਾ ਗੁਮਾਨ, ਫੇਰ ਨਾ ਸਮਝੀਂ ਇਨਸਾਨ। ਪ੍ਰਭ ਦਾ ਵਿਗੜ ਕੁਛ ਨਾ ਜਾਈਆ, ਉਹ ਤੇਰੀ ਰੋਂਦੀ ਆਉਣੀ ਸੀ ਨਾਲ। 7 ਦਿਨ ਤੇਰੀ ਉਮਰ ਰਹਿ ਗਈ ਸੀ, ਤੂੰ ਮੇਰੀ ਬਾਰੇ ਕੀ ਗੱਲ ਕਰ ਸਕਦਾ ਹੈ? ਤੂੰ ਮੈਨੂੰ ਇਨਸਾਨ ਸਮਝਦਾ ਹੈ? ਇਨਸਾਨ ਤੇ ਸਮਝਣਾ ਹੀ ਨਹੀਂ। ਤਾਂ ਕਿਹਾ ਸੀ ਨਾ, ਉਹ ਜਨ ਭਗਤੋ, ਇਹ ਨਾ ਸਮਝਿਓ ਕਿ ਲੱਕੜੀ ਦੀ ਫੜੀ ਫਿਰਦਾ ਖੂੰਡੀ, ਉਹ ਖੁੱਡੇ ਦੋ ਜਹਾਨ ਵੇਖ ਵਿਖਾਈਆ। ਇਹ 994 ਚੌਂਕੜੀ ਜੁਗ, ਇਹਦੀ ਸੂਰਤ ਕਿਸੇ ਨੂੰ ਨਹੀਂ ਲੱਭਦੀ ਢੂੰਡੀ। ਢੂੰਡ ਢੂੰਡ ਗੁਰੂ ਅਵਤਾਰ ਗਏ ਫੇਰੀਆਂ ਪਾਈਆ। ਮੈਂ ਇੱਥੇ ਹੀ ਹਜੂਰ ਸ਼ਹਿਨਸ਼ਾਹ ਤੋਂ, ਸਰਬਹਰ ਸੰਗਤ ਤੋਂ ਮਾਫੀ ਮੰਗਦਾ ਕਿ ਕੋਈ ਬਚਨ ਅੱਗੇ ਪਿੱਛੇ ਬੋਲਿਆ ਗਿਆ ਹੋਵੇ, ਹਜੂਰ ਸ਼ਹਿਨਸ਼ਾਹ ਜੀ ਮਾਫ ਕਰਨ, ਸਰਬਹਰ ਸੰਗਤ ਵੀ ਮਾਫ ਕਰੇ। ਇੱਕ ਮੇਰੀ ਬੇਨਤੀ ਹੈ ਕਿ ਜਦੋਂ ਇਹ ਸਾਰਾ ਵਿਹਾਰ ਹੋ ਗਿਆ, 19 ਕੱਤਕ ਤੋਂ ਲੈ ਕੇ 24 ਮੱਘਰ ਤੱਕ ਤਿਆਰ ਹੋ ਗਿਆ ਹਰਿ ਭਗਤ ਦਵਾਰ 36 ਦਿਨਾਂ ਵਿੱਚ। ਫਿਰ 26 ਪੋਹ ਨੂੰ ਜਿਸ ਵੇਲੇ ਪ੍ਰਮਾਤਮਾ ਨੇ ਕਿਰਪਾ ਕੀਤੀ, ਇਹ ਸਿੰਘਾਸਣ ਲਗਵਾਇਆ ਗਿਆ ਦੱਖਣ ਦੀ ਬਾਹੀ। ਪਹਿਲਾਂ ਹੁਕਮ ਦਿੱਤਾ ਕਿ ਮਿਸਤਰੀ ਅੰਦਰ ਜਾਓ, ਜਿਨ੍ਹਾਂ ਨੇ ਹਰਿ ਭਗਤ ਦਵਾਰ 36 ਦਿਨਾਂ 'ਚ ਤਿਆਰ ਕੀਤਾ ਸੀ। ਉਹਨਾਂ ਨੂੰ ਹੁਕਮ ਦੇ ਦਿੱਤਾ ਕਿ ਤੁਸੀਂ ਸੱਜੇ ਪਾਸੇ ਬੈਠਣਾ ਹੈ, ਜਿੱਧਰ ਪ੍ਰਸ਼ਾਦ ਹੈ।
ਫਿਰ 72 ਨੂੰ ਹੁਕਮ ਦਿੱਤਾ ਕਿ ਤੁਸੀਂ ਅੰਦਰ ਜਾਓ। ਸੰਗਤਾਂ ਉੱਪਰ ਚੜ੍ਹਾ ਲਈਆਂ ਸੀ 26 ਪੋਹ ਨੂੰ ਹਰ ਭਗਤ ਦਵਾਰ ਦੇ, ਕਾਫੀ ਰੌਣਕ ਸੀ। ਉਹ ਆਣ ਕੇ ਜਿੱਧਰ ਹਰ ਬਾਣੀ ਲੱਗੀ ਹੈ, ਇੱਧਰ ਹੁਕਮ ਦੇ ਦਿੱਤਾ, ਤੁਸੀਂ ਇੱਧਰ ਬੈਠੋ। ਫਿਰ ਹੁਕਮ ਦਿੱਤਾ 74 ਨੂੰ, ਉਹਨਾਂ ਨੂੰ ਵੀ ਮਿਸਤਰੀਆਂ ਦੇ ਨਾਲ ਬਿਠਾਇਆ ਗਿਆ। ਫਿਰ 70 ਨੂੰ ਹੁਕਮ ਦਿੱਤਾ, 70 ਜਿਹੜੇ ਸੀ ਉਹ ਸਿੰਘਾਸਣ ਦੇ ਸਨਮੁਖ ਬਿਠਾ ਲਏ ਸਾਹਮਣੇ। ਫਿਰ ਹੁਕਮ ਦੇ ਦਿੱਤਾ ਸਾਰੀ ਸੰਗਤ ਨੂੰ ਕਿ ਜਿੰਨੇ ਜਾ ਸਕਦੇ ਅੰਦਰ ਚਲੇ ਜਾਓ, ਵੱਧ ਤੋਂ ਵੱਧ ਸਾਰੇ ਅੰਦਰ ਦਾਖਲ ਹੋ। ਸਾਰਿਆਂ ਨੂੰ ਅੰਦਰ ਬੁਲਾ ਕੇ ਫਿਰ ਪ੍ਰਮਾਤਮਾ ਆਣ ਕੇ ਸਿੰਘਾਸਣ ਤੇ ਬੈਠਿਆ।
ਲੋਕੋ, ਪਰਮਾਤਮਾ ਨੇ ਪੁੱਛਿਆ ਸੀ।
ਉਹ ਮੈਂ ਆ ਜਾ।
ਭਗਤੋ, ਜੇ ਕਹੋ ਕਿ ਭਗਵਾਨ ਤੁਹਾਡੇ ਹਰ ਭਗਤ ਦੁਆਰੇ ਜਾ
ਕਿ ਸਾਰਾ ਵਿਹਾਰ ਸਾਰਿਆਂ ਦੇ ਸਾਹਮਣੇ ਇਹ ਕੀਤਾ ਹੈ, ਕੋਈ ਪਰਦੇ ਵਾਲਾ ਨਹੀਂ ਗੱਲ ਰੱਖੀ।
ਮੈਂ ਦਰਵਾਜ਼ਾ ਹੀ ਭਗਤਾਂ ਸਾਰਿਆਂ ਕਿਹਾ, ਆ ਜਾ, ਆ ਜਾ। ਉਹਦੇ ਗੱਲਾਂ ਹੀ ਹੋਰ ਹੋਈਆਂ ਨੇ।
ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।